ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਬੱਚੇ, ਛੋਟੇ ਵੀਰ, ਮਾਤਾਵਾਂ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਸਿੱਖਾਂ ਨੂੰ ਇੱਕ ਦੂਜੇ ਨਾਲ ਹੀ ਆਪਾਂ ਇੱਕ ਹੀ ਫੈਮਿਲੀ ਹਾਂ, ਇੱਕ ਦੂਜੇ ਦੀ ਮਦਦ ਦੀ ਜ਼ਰੂਰ ਲੋੜ ਹੁੰਦੀ ਆ ਘਰ ਅਤੇ ਮੇਰੇ ਮੈਂ ਮੇਰੇ ਤਾਂ ਚੈਨਲ ਨੂੰ ਵੀ ਲੋੜ ਆ, ਖਾਸ ਕਰਕੇ ਤੁਹਾਡੀ ਮਦਦ ਦੀ। ਮੈਂ ਉਸੇ ਮੋਟੀਵੇਸ਼ਨ ਵੀ ਮਿਲਦਾ ਉਹਦੇ ਨਾਲ ਮੈਨੂੰ। ਵੀਡੀਓ ਇੱਕ ਬਣਾਉਣੀ ਬਹੁਤ ਮਿਹਨਤ ਲੱਗਦੀ ਆ ਕਰਨ ਨੂੰ, ਕਿਉਂਕਿ ਅੱਜ ਆਪਾਂ ਗੱਲ ਕਰਾਂਗੇ ਵੀ ਆਪਣੇ ਲੋਕ ਕਈ ਕਹਿਣਗੇ ਸਾਡੇ ਉਹ ਆਹ ਬੰਦਿਆਂ ਨਾਲ ਨਹੀਂ ਅਸੀਂ ਵਰਤਣਾ, ਇਹਨਾਂ ਨੇ ਐਂ ਕੀਤਾ ਸੀ, ਉਹ ਬੰਦਿਆਂ ਨਾਲ ਨਹੀਂ ਅਸੀਂ ਵਰਤਣਾ, ਉਹਨਾਂ ਨੇ ਐਂ ਕੀਤਾ ਸੀ। ਤੁਸੀਂ ਇਹ ਦੇਖੋ ਵੀ ਅਗਲੇ ਮੁਸਲਮਾਨਾਂ ਨੂੰ ਕਿੰਨਾ ਨਫ਼ਰਤ ਕਰਦੇ ਨੇ ਸੀਗੇ, ਫਿਰ ਵੀ ਅੱਜ ਉਹਨਾਂ ਨੇ ਤਾਲਿਬਾਨਾਂ ਨੂੰ ਆਪਣੇ ਘਰੇ ਬੜਾ ਬਾੜ ਲਿਆ। ਉੱਪਰ ਜੀ ਉਹ ਆ ਕੇ ਕਹਿੰਦੇ ਨੇ ਵੀ ਮੈਂ ਜਿੱਥੇ ਹੋਵਾਂ ਉੱਥੇ ਲੇਡੀਜ਼ ਨਾ ਹੋਵੇ ਕੋਈ ਵੀ ਗੱਲਬਾਤ ਕਰਨ ਲਈ, ਲੇਡੀਜ਼ ਪ੍ਰੈਸ ਰਿਪੋਰਟਰ ਨਾ ਹੋਵੇ ਕੋਈ। ਦੇਖੋ ਤੁਸੀਂ ਅਗਲੇ ਕਿੰਨੀ ਜਾਣੀ ਕਿ ਪੈਰ ਚੱਟਣ ਤੱਕ ਗ- ਗੱਲ ਚਲੇਗੀ। ਹੁਣ ਆਪਣੇ ਬੰਦੇ ਤਾਂ ਮਾੜਾ ਮੋਟਾ ਜੇ ਕਿਸੇ ਨਾਲ ਹੈਲੋ ਹਾਈ ਵੀ ਹੋ ਜਾਵੇ, ਜਦੇ ਕਹਿਣਗੇ, ਓ ਹੋ ਇਹ ਤਾਂ ਜੀ ਐਂ ਨੇ, ਫਲਾਣੇ ਨੇ ਐਂ ਸੀ, ਸਾਡੇ ਸਿੰਘਾਂ ਨੇ ਐਕਣ ਕੀਤਾ, ਇਹ ਨਵਿਆਂ ਨੇ ਐਂ ਹੋ ਗਿਆ। ਆਪਣਾ ਲੋਟ ਦੇਖੋ। ਗੱਲ ਜਾਣੀ ਛੋਟੇ ਸ਼ਬਦਾਂ ਦੇ ਵਿੱਚ ਇਹੀ ਹੈ, ਸਮਝਣ ਵਾਲੇ ਸਮਝ ਗਏ ਹੋਣੇ ਮੈਂ ਕੀ ਗੱਲ ਕਹਿਣਾ ਚਾਹੁੰਦਾ, ਵੀ ਆਪਾਂ ਨੂੰ ਆਪਣਾ ਲੋਟ ਦੇਖਣਾ ਚਾਹੀਦਾ ਹਰੇਕ ਨੂੰ, ਖਾਸ ਕਰਕੇ ਜਦੋਂ ਗੱਲ ਏਜੰਡਾ ਪਰ ਇੱਕ ਹੋਵੇ। ਮਤਲਬ ਲਈ ਆਪਾਂ ਕਿਸੇ ਨੂੰ ਵੀ ਆਪਾਂ ਬੁਲਾ ਸਕਦੇ ਹਾਂ, ਕੋਈ ਕੋਈ ਚੱਕਰ ਨਹੀਂ ਹੈਗਾ ਵੀ, ਪਰ ਹਾਂ ਓਨਾ ਗਿਰਿਓ ਨਾ ਜਿਵੇਂ ਇਹ ਤਾਂ ਜਾਣੀ ਜ਼ਿਆਦਾ ਹੀ ਗਿਰ ਗਏ ਕੁਛ। ਇੱਕਣਮ ਨਹੀਂ ਹੋਣਾ ਚਾਹੀਦਾ। ਅਗਲੇ ਨੇ ਤੁਹਾਡੇ ਘਰੇ ਆ ਕੇ ਤੁਹਾਨੂੰ ਕਹੀ ਜਾਵੇ ਵੀ ਜਾਓ ਵੀ ਔਰਤ ਨਹੀਂ ਹੋਣੀ ਚਾਹੀਦੀ। ਇਹ ਉਹੀ ਲੋਕ ਨੇ ਨਾ ਜਿਹੜੇ ਧੀਆਂ ਭੈਣਾਂ ਚੱਕ ਕੇ ਇੰਡੀਆ ਦੀਆਂ ਲੋਕ ਲੋਕਾਂ ਦੀਆਂ, ਭਾਰਤ ਦੀਆਂ ਲੈ ਕੇ ਜਾਂਦੇ ਹੁੰਦੇ ਸੀ ਅਤੇ ਸਿੱਖ ਛੁਡਾਉਂਦੇ ਹੁੰਦੇ ਸੀ ਉਹਨਾਂ ਨੂੰ। ਅਤੇ ਅੱਜ ਉਹ ਸਿੱਖਾਂ ਨੂੰ ਇਹ ਕਹਿੰਦੇ ਇਹ ਕਿਰਤ ਖਾਣਾ, ਇਹ ਜਰਾਇਮ ਪੇਸ਼ਾ ਕੌਮ ਆ। ਅਤੇ ਜਿਹੜੇ ਲੈ ਕੇ ਜਾਂਦੇ ਹੁੰਦੇ ਸੀ ਉਹਨਾਂ ਦੀ ਆਓ ਭਗਤ ਹੁੰਦੀ ਆ, ਉਹਨਾਂ ਲਈ ਰੈੱਡ ਕਾਰਪੇਟ ਵਿਛਾਇਆ ਜਾਂਦਾ। ਹਾਲਾਤ ਦੇਖੋ, ਸਮਾਂ ਦੇਖੋ ਕਿਵੇਂ ਬਦਲ ਜਾਂਦਾ ਵਾ, ਪਰ ਇੱਕ ਚੀਜ਼ ਨਹੀਂ ਬਦਲੀ, ਅਗਲਿਆਂ ਦੀ ਫਿਤਰਤ। ਜਿਹੜੀ ਫਿਤਰਤ ਹੁੰਦੀ ਆ ਉਹ ਬਦਲਦੀ ਨਹੀਂ ਹੁੰਦੀ ਕਿਸੇ ਦੀ ਵੀ, ਕਿਉਂਕਿ ਉਹ ਪੁਸ਼ਤਾਂ ਤੋਂ ਚੜੀ ਆਉਂਦੀ ਹੈ। ਉਹਨਾਂ ਦਾ ਕੰਮ ਹੀ ਇਹ ਆ। ਪਹਿਲਾਂ ਵੀ ਕਿੱਥੋਂ ਪਤਾ ਨਹੀਂ ਆਏ ਹੋਏ ਅਗਲਿਆਂ ਨੇ, ਉਹਨਾਂ ਨੂੰ ਵੀ ਉੱਥੇ ਉਦੋਂ ਵੀ ਉੱਥੇ ਹੀ ਰਹੇ। ਅੱਜ ਤੱਕ ਇਹਨਾਂ ਦਾ ਇਹ ਲੋਕਾਂ ਦਾ ਜਿਹੜੇ ਨੇ ਹਿੰਦੂਤਵੀ ਲੋਕ ਜਾਂ ਬ੍ਰਾਹਮਣ ਕਰਨੀ ਲੋਕ ਜਿਹੜੇ ਨੇ, ਆਰੀਆ ਲੋਕ, ਅੱਜ ਤੱਕ ਇਹ ਨਹੀਂ ਪਤਾ ਲੱਗਾ ਵੀ ਆਰੀਆ ਲੋਕ ਪਹਿਲਾਂ ਕਿੱਥੇ ਸੀ, ਇੰਡੀਆ ਤੋਂ ਆਉਣ ਤੋਂ ਪਹਿਲਾਂ ਕਿੱਥੇ ਸੀ, ਵੀ ਇਹਨਾਂ ਦਾ ਵਜੂਦ ਕਿੱਥੇ ਸੀ।
ਕਿਉਂਕਿ ਇਹਨਾਂ ਦਾ ਵਜੂਦ ਹੈ ਹੀ ਨਹੀਂ ਸੀ ਕਿਤੇ। ਇਹ ਹਰੇਕ ਜਗ੍ਹਾ ਇਹਨਾਂ ਨੇ ਵੱਢ ਖਾਧੀ ਆ, ਕੁੱਟ ਖਾਧੀ ਆ ਕੇ, ਕੁੱਟ ਖਾ ਕੇ ਅਗਲਿਆਂ ਨੇ ਇਹਨਾਂ ਨੂੰ ਕਹਿੰਦੇ ਵੀ ਮੈਂ ਕਹਾਣੀ ਸੁਣੀ ਸੀ ਕਿਸੇ ਦੀ ਵੀ ਉਹ ਕਹਿੰਦਾ ਵੀ ਇਹਨਾਂ ਦੇ ਵਾਲ ਕੱਟ ਕੇ ਇਹਨਾਂ ਨੂੰ ਬੋਦੀਆਂ ਰੱਖ ਕੇ ਇਹਨਾਂ ਦੀ ਪਛਾਣ ਛੱਡੀ ਗਈ ਸੀ ਵੀ ਇਹ ਲੋਕ ਉਹ ਨੇ। ਅਰਬੀ ਭਾਸ਼ਾ ਦੇ ਵਿੱਚ ਹਿੰਦੂ ਦਾ ਸ਼ਬਦ ਮਤਲਬ ਦੇਖ ਲਓ ਕੀ ਆ। ਅੱਜ ਇਹ ਤਾਂ ਹੀ ਹਿੰਦੂ ਤੋਂ ਸਨਾਤਨ ਬਣਨ ਲੱਗੇ ਹੋਏ ਨੇ। ਇਹ ਉੱਨੀ ਸੌ ਸੰਤਾਲੀ ਦੇ ਵਿੱਚ ਕਿਉਂ ਨਹੀਂ ਬਣੇ ਕਿ ਕਹਿਆ ਇਹਨਾਂ ਨੇ ਵੀ ਅਸੀਂ ਤਾਂ ਸਨਾਤਨੀ ਆ ਜੀ, ਅਸੀਂ ਹਿੰਦੂ ਨਹੀਂ ਹੈਗੇ। ਅੱਜ ਹੀ ਕਿਉਂ ਕਹਿੰਦੇ ਨੇ? ਕਿਉਂਕਿ O B C, S T, ਉਹ ਜਿਹੜੇ ਆ ਕੀ ਨੇ ਕਾ ਹਿੰਦੂ ਕਾਸਟ ਜਨਰਲ ਜਿਹੜੇ ਆਪਣੇ ਬਣਾਏ ਹੋਏ ਨੇ ਇਹਨਾਂ ਨੇ, ਸਾ ਕੀ ਹੁੰਦਾ ਵਾ ਵਰਨ ਵਿਵਸਥਾ, ਫਿਰ ਉਹਦੇ ਹਿਸਾਬ ਨਾਲ ਇਹਨਾਂ ਨੇ ਸਾਰਿਆਂ ਨੂੰ ਰਲ ਗੱਡ ਕਰਨਾ ਸੀ ਨਾ। ਜੇ ਉਦੋਂ ਇੱਕਣ ਨਾ ਕਹਿੰਦੇ, ਰਲ ਗੱਡ ਨਹੀਂ ਸੀ ਹੋਣਾ, ਕਿਉਂਕਿ ਉਦੋਂ ਅੰਬੇਦਕਰ ਸੀ। ਅੰਬੇਦਕਰ ਨੇ ਸਿੱਧੀ ਸਾਫ਼ ਗੱਲ ਕਰ ਦੇਣੀ ਸੀ ਕਲੀਅਰ ਜੀ, ਜਾਂ ਜਾਂ ਤਾਂ ਆਸੇ ਜਾਂ ਪਾਸੇ ਵਾਲੀ। ਪਰ ਮੈਨੂੰ ਤਾਂ ਅੰਬੇਦਕਰ ਵੀ ਕਿਤੇ ਨਾ ਕਿਤੇ ਸਹੀ ਨਹੀਂ ਲੱਗਿਆ ਉਹਦੀ ਗੱਲ, ਕਿਉਂਕਿ ਕੱਛੀ ਜਿਹੀ ਕਿਤਾਬ ਲੈ ਕੇ ਫਿਰਨਾ ਭੀਮ 'ਤੇ। ਪੰਜਾਬ ਦੇ ਵਿੱਚ ਤਾਂ ਬਹੁਤ ਗੱਲਾਂ ਕਰਦੇ ਨੇ ਇਹ, ਇਹ ਯੂਪੀ ਬਿਹਾਰ 'ਚ ਕਰਕੇ ਦਿਖਾਉਣ ਕੁਛ। ਰਾਜਸਥਾਨ ਦੇ ਵਿੱਚ ਮਨੂ ਮਹਾਰਾਜ ਦੀ ਮੂਰਤੀ ਲਾਈ ਹੋਈ ਆ ਹਾਈ ਕੋਰਟ ਦੇ ਸਾਹਮਣੇ ਅਗਲਿਆਂ ਨੇ। ਇਹ ਕੀ ਸਿਸਟਮ ਆ ਬਈ? ਅਗਲੇ ਇਹਦਾ ਮਤਲਬ ਮਨੂ ਸਮ੍ਰਿਤੀ ਦੇ ਹਿਸਾਬ ਨਾਲ ਚੱਲਣਾ ਚੱਲਦੇ ਨੇ, ਚਲਾਉਣਾ ਚਾਹੁੰਦੇ ਨੇ ਅਗਲੇ, ਚੱਲਦੇ ਨਹੀਂ। ਚੱਲ ਤਾਂ ਉਹ ਹਜੇ ਵੀ ਰਹੇ ਨੇ, ਕਿਸੇ ਨੂੰ ਭੁਲੇਖਾ ਹੋਵੇ ਨਾ ਹੋਵੇ। ਦੇਖ ਲਓ ਸਿੱਖਾਂ ਦੇ ਨਾਲ ਕੀ ਕੁਛ ਕੀਤਾ ਉਹਨਾਂ ਨੇ। ਉਹਨਾਂ ਨੇ ਉਹਨਾਂ 'ਤੇ ਕੋਈ ਸ਼ੱਕਾ ਨਹੀਂ ਹੈਗਾ ਅਸਲ 'ਚ। ਉਹ ਹੁਣ ਪਹਿਲਗਾਮ ਦੇ ਵਿੱਚ ਹਿੰਦੂ ਮਾਰਿਆ ਉਹਨਾਂ ਨੇ ਆਪਣੇ ਮਾਰ ਕੇ ਵੀ, ਉਹਨਾਂ ਨੇ ਮਤਲਬ ਜਦੋਂ ਉਹਨਾਂ ਤੋਂ ਕੋਈ ਉਹਨਾਂ ਨੂੰ ਲੱਗਣਾ ਵੀ ਅਸੀਂ ਸਾਡੀਆਂ ਕੁਰਸੀਆਂ ਜਾਂਦੀਆਂ ਲੱਗਦੀਆਂ ਨੇ ਹੁਣ, ਉਦੋਂ ਉਹਨਾਂ ਨੇ ਮਾਰ ਮਰੀਆ ਕਰ ਦੇਣਾ। ਜਿਵੇਂ ਨਹਿਰੂ ਨੇ, ਗਾਂਧੀ ਨੇ, ਉਹਨਾਂ ਨੇ ਕੀਤਾ ਸੀ ਉਦੋਂ ਸੰਤਾਲੀ ਵੇਲੇ। ਉਹਨਾਂ ਨੂੰ ਐਂ ਸੀ ਵੀ ਸਾਡੀ ਕੁਰਸੀ ਨਾ ਚੱਲ ਜਾਵੇ। ਉਹਨਾਂ ਨੇ ਕੁਰਸੀ ਇੱਕ ਹਾਸਲ ਕਰਨ ਲਈ ਪੰਜਾਬ ਦੇ ਦਸ ਲੱਖ ਲੋਕ ਮਰਵਾਤੇ ਸੀ। ਇਹ ਗੱਲ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਵੀ ਆਪਾਂ ਜਦੋਂ ਲੋਕ ਕਹਿੰਦੇ ਨੇ ਨਾ ਅਸੀਂ ਆਜ਼ਾਦ ਹੋ ਗਏ, ਇਹ ਆਜ਼ਾਦ ਹੋ ਗਏ ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਉੱਜੜ ਗਏ, ਜਿਨ੍ਹਾਂ ਦੇ ਘਰਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦਾ ਪਤਾ ਹੀ ਨਹੀਂ ਹਜੇ ਤੱਕ ਇਤਿਹਾਸ। ਹੁਣ ਇੱਕ ਬੰਦਾ ਮੈਂ ਸੁਣਿਆ ਉਹਦੀ ਵੀਡੀਓ, ਕਹਿੰਦਾ ਵੀ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਨੇ ਤੀਹ ਤੋਂ ਚਾਲੀ ਹਜ਼ਾਰ ਤੱਕ ਸਿੱਖ ਮਾਰਿਆ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੀ ਵੰਡ ਹੋਈ ਆ, ਨਹਿਰੂ ਨੇ ਮਰਵਾਇਆ ਸੀ। ਹੁਣ ਇਹ ਵੀ ਗੱਲ ਇੱਕ ਨਵੀਂ ਆ ਸੁਣਨ 'ਚ, ਜੇ ਹੋਵੇ ਐਵੇਂ, ਕੀ ਪਤਾ ਸੱਚੀ ਹੋਵੇ। ਜਿਵੇਂ ਹੁਣ ਦਚਿੱਲਰ ਪਿੰਡ ਦਾ ਪਤਾ ਹੀ ਨਹੀਂ ਸੀ ਕਿਸੇ ਨੂੰ, ਉਹ ਵੀ ਹੁਣ ਪਤਾ ਲੱਗਿਆ ਕਿ ਉਹ ਪੂਰਾ ਦਾ ਪੂਰਾ ਪਿੰਡ ਹੀ ਮਾਰਤਾ ਸੀ ਉਹਨਾਂ ਨੇ। ਅਤੇ ਉਹਨਾਂ ਦੀਆਂ ਉਹ ਪਿੰਡ ਦੀਆਂ ਔਰਤਾਂ ਸੀ ਜਿਹੜੀਆਂ, ਉਹਨਾਂ ਨੂੰ ਸਾਰੀ ਰਾਤ ਉਹਨਾਂ ਨੇ ਕੱਪੜੇ ਤੱਕ ਨਹੀਂ ਸੀ ਪਾਉਣ ਦਿੱਤੇ। ਇਹੋ ਜਿਹੇ ਲੋਕ ਇਹ ਵਹਿਸ਼ੀ ਨੇ। ਇੰਨੇ ਲੋਕ ਇਹਨਾਂ ਦੇ ਯਾਨੀ ਮਤਲਬ ਕੋਈ ਉਹ ਸ਼ਬਦ ਨਹੀਂ ਹੈਗਾ ਜਿਹੜਾ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਜਿਹੜਾ ਇਹਨਾਂ ਦੇ ਢੁਕਦਾ, ਜਿਹਤੇ ਆਪਾਂ ਇਹਨਾਂ ਨੂੰ ਉਹ ਸ਼ਬਦ ਨਾਲ ਕਹੀਏ ਅਤੇ ਆਪਣੇ ਦਿਲ ਨੂੰ ਤਸੱਲੀ ਹੋ ਜਾਵੇ। ਸ਼ਬਦ ਹੀ ਨਹੀਂ ਮੇਰੇ ਹਿਸਾਬ ਨਾਲ ਹੈਗਾ ਕੋਈ।
ਜਾਂ ਤਾਂ ਸੌ ਸ਼ਬਦ ਹੋਣਗੇ ਇਹੋ ਜਿਹੇ, ਜਿਵੇਂ ਆਪਾਂ ਕਹਿ ਦਈਏ ਵੀ ਮੁਜਰਮ ਆ ਇਹ, ਇਹ ਹਰਾਮੀ ਆ ਇਹ। ਹੁਣ ਕਈ YouTube 'ਤੇ ਆਪਾਂ ਗੱਲਾਂ ਕਹਿ ਨਹੀਂ ਸਕਦੇ ਵੀ ਉਹ ਸਾਰੀਆਂ ਗੱਲਾਂ ਲਾ ਕੇ ਜਾਂ ਉਹ ਗੱਲ ਉਹਨਾਂ ਦਾ ਜੇ ਇੱਕ ਮਤਲਬ ਬਣਿਆ ਹੋਇਆ ਨਾ ਵੱਡਾ ਸ਼ਬਦ, ਇਹ ਉਹ ਨੇ। ਅਤੇ ਸਾਡੇ ਲੋਕ ਜਿਹੜੇ ਪੱਗਾਂ 'ਚ ਸਿਰ ਫਸਾਈ ਫਿਰਦੇ ਨੇ ਕਈ। ਆਹ ਕੱਲ੍ਹ ਇੱਕ ਪਤਾ ਨਹੀਂ ਕਿਹੜਾ ਸੀਗਾ ਸਰਦਾਰ ਜਿਹਾ, ਉਹ ਆਪਣੀ ਉਹਨੂੰ ਉਹਨੂੰ ਕਿਹਾ ਵੀ ਅਕਾਲ ਚੈਨਲ 'ਤੇ ਉਹਦੀ ਕਿਤਾਬ ਵੀ ਤੂੰ ਆਪਦੀ ਕਿਤਾਬ ਦੇ ਵਿੱਚ ਸਿੱਖਾਂ ਨੂੰ ਗਲਤ ਲਿਖਿਆ ਹੋਇਆ, ਸਿੱਖ ਸਿੱਖੀ ਦੇ ਬਾਰੇ ਬਹੁਤ ਕੁਝ ਕਹਿੰਦੇ ਗਲਤ ਲਿਖਿਆ ਹੋਇਆ, ਬਾਣੀ ਦੇ ਬਾਰੇ ਵੀ। ਉਹ ਉੱਥੇ ਗੱਲ ਹੀ ਨਾ ਕਰੇ। ਉਹ ਕਹਿੰਦਾ ਉਦੋਂ ਐਂ ਸੀ, ਸੌ ਸੰਤਾਲੀ 'ਚ ਐਂ ਸੀ, ਉੱਨੀਵੀਂ ਸਦੀ 'ਚ ਐਂ ਸੀ, ਅਠਾਰ੍ਹਵੀਂ ਸਦੀ 'ਚ। ਜਿਹੜੀ ਗੱਲ ਉਹਦੇ ਨਾਲ ਹੋਰ ਕਰ ਰਿਹਾ ਸੀ ਬੰਦਾ ਮੌਜੂਦਾ ਉਹਦੀ ਕਿਤਾਬ 'ਚੋਂ, ਉਹ ਗੱਲ 'ਤੇ ਉਹ ਆਇਆ ਹੀ ਨਹੀਂ। ਕਿਉਂ ਨਹੀਂ ਆਇਆ ਬਈ? ਪਰ ਚੈਨਲ ਵਾਲਿਆਂ ਦਾ ਕੰਮ ਸੀ ਉਹ ਬੰਦਾ ਨੂੰ ਸਾਹਮਣੇ ਲੈ ਕੇ ਆਉਣਾ। ਹੁਣ ਗਾਹਾਂ ਕੌਮ ਦਾ ਫਰਜ਼ ਬਣਦਾ ਨਾ ਵੀ ਉਹਦੇ ਨਾਲ ਕੀ ਹੱਲ ਕਰਨਾ ਚਾਹੀਦਾ ਸਾਨੂੰ। ਕੀ ਅਸੀਂ ਚੁੱਪ ਕਰਕੇ ਐਵੇਂ ਫਿਰੀ ਜਾਈਏ? ਕੀ ਅਸੀਂ ਮੂੰਹ 'ਤੇ ਜਿੱਪਾਂ ਲਾ ਕੇ ਫਿਰੀ ਜਾਈਏ ਸਾਰੇ ਜਾਣੇ? ਕੀ ਸਾਰੇ ਜਾਣੇ ਅਸੀਂ ਚੁੱਪ ਕਰਕੇ ਗੂੰਗੇ ਬਣ ਜਾਈਏ? ਇਹ ਚਾਹੁੰਦਾ ਵਾ ਸਿਸਟਮ। ਇਹ ਸਿਸਟਮ ਜਿੱਥੇ ਸਿਸਟਮ ਦੇ ਵਿੱਚ ਸਾਡੀ ਕੋਈ ਗਰੀਬ ਦੀ ਇੱਜ਼ਤ ਨਹੀਂ, ਮਿਡਲ ਕਲਾਸ ਵਾਲੇ ਬੰਦੇ ਦੀ ਕੋਈ ਇੱਜ਼ਤ ਨਹੀਂ। ਉਹਦੇ ਨਾਲ ਕਦੇ ਵੀ ਕੁਛ ਵੀ ਹੋ ਸਕਦਾ, ਉਹਦੀਆਂ ਵ ਧੀਆਂ ਭੈਣਾਂ ਬਹੂ ਬੇਟੀਆਂ ਨਾਲ ਕਦੇ ਵੀ ਕੁਛ ਵੀ ਹੋ ਸਕਦਾ। ਅਤੇ ਉਹਦੇ ਉਹ ਉਹਨੂੰ ਇਨਸਾਫ ਦੀ ਕੋਈ ਮੰਗ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਉਹ ਇਨਸਾਫ ਦੀ ਮੰਗ ਕਰੂਗਾ ਤਾਂ ਬਹੁਤ ਵੱਡਾ ਗੁਨਾਹ ਗੁਨ੍ਹੇਗਾਰ ਹੋਊਗਾ। ਇਹ ਕੀ ਕਿੱਦਾਂ ਦਾ ਸਿਸਟਮ ਆ ਯਾਰ? ਕੀ ਇੱਦਾਂ ਇਹਨੂੰ ਅਸੀਂ ਆਜ਼ਾਦੀ ਕਹਿੰਦੇ ਸੀ? ਇਹ ਆਜ਼ਾਦੀ ਸੀ? ਇਹਦੇ ਨਾਲ ਤਾਂ ਅੰਗਰੇਜ਼ ਹੀ ਠੀਕ ਸੀਗੇ ਯਾਰ, ਇੰਨਾ ਤਾਂ ਉਹ ਵੀ ਨਹੀਂ ਸੀ ਕਰਦੇ। ਉਹ ਜਾਤੀਵਾਦ ਤੱਕ ਤਾਂ ਉਹ ਵੀ ਨਹੀਂ ਸੀ ਗਏ। ਨਾਲੇ ਉਹ ਉਹ ਉਹਨਾਂ ਦੇ ਆਪਾਂ ਗੁਲਾਮ ਸੀ। ਉਹ ਵੀ ਇੱਕ ਉਹ ਉੱਦਾਂ ਟਰੀਟ ਨਹੀਂ ਸੀ ਕਰਦੇ ਜਿਵੇਂ ਅੱਜ ਦੇਖਦੇ ਹਾਂ ਆਪਾਂ ਵੀਡੀਓ ਦੇ ਵਿੱਚ ਕਿਸੇ ਨੂੰ ਗਊ ਜਾਂਦੇ ਨੂੰ ਲੈ ਕੇ ਬਜ਼ੁਰਗ ਨੂੰ ਕੁੱਟਤਾ, ਕਿਸੇ ਮੁੰਡੇ ਵਿਚਾਰਿਆਂ ਦੇ ਉਹਨਾਂ ਨੂੰ ਮੂੰਹ ਕਾਲੇ ਕਰਕੇ ਉਹਨਾਂ ਨੂੰ ਗਲੀਆਂ 'ਚ ਭਜਾਉਂਦੇ ਨੇ, ਕੋਈ ਜਨਾਨੀਆਂ ਨੰਗੀਆਂ ਕਰਕੇ ਭਜਾਈ ਜਾਂਦੇ। ਯਾਰ ਇਹ ਕੀ ਚੱਲ ਰਿਹਾ ਯਾਰ? ਗੁੰਡਾਗਰਦੀ, ਰਾਵਣ ਦਾ ਰਾਜ ਆ। ਇਹ ਨੇ ਅਸਲੀ ਰਾਵਣ ਜਿਨ੍ਹਾਂ ਨੂੰ ਅੱਗ ਲਾਉਣੀ ਚਾਹੀਦੀ ਆ। ਅੱਤ ਤੇ ਖੁਦਾ ਦਾ ਵੈਰ ਹੁੰਦਾ, ਇਹ ਗੱਲ ਸਿਆਣੇ ਕਹਿੰਦੇ ਸੀ, ਪਰ ਸੱਚ ਹੋਊਗਾ, ਇਹ ਹੋਣਾ ਹੀ ਆ, ਕਿਉਂਕਿ ਹਰ ਇੱਕ ਵਾਰੀ ਹੋਇਆ, ਹਰ ਵਾਰੀ ਹੋਇਆ। ਅਬਦਾਲੀ ਹੋਣੀ ਨਹੀਂ ਬਚੇ ਹੋਏ, ਇਹ ਤਾਂ ਕੀ ਚੀਜ਼ਾਂ ਨੇ। ਬਾਕੀ ਇੰਨੀ ਕੁ ਬੇਨਤੀਆਂ ਸੀ, ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ। ਧੰਨਵਾਦ ਜੀ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।